ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਵਲੌਗ ਦੇ ਉੱਤੇ। ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅਸੀਂ ਅੱਜ ਲੱਗੇ ਜੀ ਅੱਜ ਦਾ ਵਲੌਗ ਸ਼ੁਰੂ ਕਰਨ। ਸਵੇਰੇ ਸਵੇਰੇ ਧੁੱਪੇ ਬੈਠੇ ਤੇ ਹੁਣ ਕਾਫੀ ਠੰਡ ਹੋ ਜਾਂਦੀ ਹੈ ਤੇ ਧੁੱਪੇ ਬੈਠਣਾ ਵਧੀਆ ਲੱਗਦਾ ਸਵੇਰੇ ਸਵੇਰੇ। ਤੇ ਕਰਦੇ ਹਾਂ ਜੀ ਅੱਜ ਦਾ ਵਲੌਗ ਸ਼ੁਰੂ, ਦੇਖਦੇ ਹਾਂ ਅੱਜ ਦਿਨੇ ਕੀ ਕੀ ਕੰਮ ਕਾਰ ਕਰਨੇ ਨੇ। ਲਓ ਜੀ, ਇੱਧਰ ਤੇ ਸਾਡੇ ਗੋਹੇ ਵਾਲੀ ਆ ਗਈ, ਸਵੇਰ ਦੇ ਕੰਮ ਹੋ ਗਏ ਸ਼ੁਰੂ। ਗੋਹਾ ਸਿੱਟਣ ਆਈ ਹੈ ਵਿਚਾਰੀ, ਮਿਹਨਤ ਕਰਦੇ ਨੇ ਇਹ ਵੀ ਵਿਚਾਰੇ ਆਪਣੀ ਤੇ ਖਾਂਦੇ ਨੇ। ਲਓ ਜੀ, ਅਸੀਂ ਅੱਜ ਚੱਲੇ ਧੂਰੀ ਨੂੰ ਤੇ
ਕਿਵੇਂ ਹੋ? ਗੋਡਾ ਕਿੱਥੇ ਠੀਕ ਆ, ਧੂਰੀ ਜਾ ਰਹੀ ਆ। ਸੋਜਾ ਹੀ ਨਹੀਂ ਲਹਿੰਦਾ, ਉਨੀ ਸੁੱਜੀ ਹੋਈ ਆ, ਪੈਰ ਵੀ ਫੁੱਲ ਸੁੱਜਿਆ ਹੋਇਆ। ਲੈ ਲਓ, 5-6 ਦਿਨ ਹੋ ਗਏ, ਕੋਈ ਫਰਕ ਨਹੀਂ ਪੈ ਰਿਹਾ। ਨਾਲੇ 5-6 ਦਿਨ ਹੋ ਗਏ ਮੈਂ ਕੁਛ ਵੀ ਆਹ ਬਰਫ਼ ਕੱਲ ਐਕਸਰਾ। ਉਹ ਐਕਸਰੇ ਜਾਏ ਮਾੜਾ ਮੋਟਾ ਤਾਂ ਪਤਾ ਲੱਗ ਜੂ ਵੀ ਕੀ ਪ੍ਰੋਬਲਮ ਆ। ਹੁਣ ਫਿਰ ਇਹਦਾ ਪਤਾ ਕਿਵੇਂ ਲੱਗ
ਹੁਣ ਤਾਂ ਉਹ ਅੱਧ ਗੱਭਣ ਹੋਈਆਂ ਪਈਆਂ ਨੇ, ਹੁਣ ਤਾਂ ਉਹਨਾਂ ਦਾ ਕੁਛ ਨਹੀਂ।
ਆ ਰਿਹਾ।
ਬਹੁਤ ਨੀਵੀਂ ਤਾਂ ਹੋਈ ਨਹੀਂ। ਉਹ ਹਵਾ ਨਹੀਂ ਉਹ ਚੈੱਕ ਕਰਾਈ।
ਉਹ ਭੁੱਲ ਹੀ ਗਏ। ਉੱਥੇ ਜਮੇ ਨਹੀਂ ਯਾਦ ਰਿਹਾ ਹੈਗਾ।
ਉਹ ਸੀ ਥੋੜੀਆਂ। ਮਸਾਜ ਕਰਦਾ ਹੈ, ਫਿਜ਼ੀਓਥੈਰੇਪਿਸਟ ਆ।
ਰਹਿਣ ਦੇ ਖੁੱਲੀ।
ਲਓ ਜੀ, ਅਸੀਂ ਆ ਗਏ ਧੂਰੀ। ਅੱਜ ਅਸੀਂ ਧੂਰੀ ਕਾਫੀ ਕੰਮ ਨੇਗੇ, ਥੋੜ੍ਹਾ ਜਿਹਾ ਗੱਡੀ ਦਾ ਵੀ ਕੰਮ ਕਰਾਉਣਾ ਹੈ ਤੇ ਅੰਮ੍ਰਿਤ ਦੇ ਪੈਰ ਤੇ ਸੱਟ ਲੱਗੀ ਹੋਈ ਹੈ, ਉਹ ਵੀ ਅਸੀਂ ਦਿਖਾਉਣਾ। ਹੁਣ ਅਸੀਂ ਡਾਕਟਰ ਦੇ ਆਏ ਹਾਂ, ਡਾਕਟਰ ਮਾਲਕ ਧੂਰੀ, ਹੱਡੀਆਂ ਦੇ ਸਪੈਸ਼ਲਿਸਟ ਨੇ। ਤੇ ਉਸ ਤੋਂ ਬਾਅਦ ਅਸੀਂ ਕੁਝ ਕੱਪੜਾ ਲੀੜਾ ਵੀ ਲੈਣਾ ਥੋੜ੍ਹਾ ਜਿਹਾ ਸਰਦੀਆਂ ਵਾਸਤੇ, ਤੇ ਦਿਖਾਵਾਂਗੇ ਤੁਹਾਨੂੰ ਸਾਰਾ ਕੁਛ। ਚਲੋ ਮਿਲਦੇ ਹਾਂ ਜੀ ਅੱਗੇ ਜਾ ਕੇ। ਹੁਣ ਅਸੀਂ ਡਾਕਟਰ ਸਾਹਿਬ ਦੇ ਆਏਗੇ। ਲਓ ਜੀ, ਹੁਣ ਅਸੀਂ ਆਏ ਵਰਧਮਾਨ ਵਾਲਿਆਂ ਦੇ ਤੇ ਵਰਧਮਾਨ ਗਾਰਮੈਂਟ ਦੇ ਸ਼ੋਰੂਮ ਤੇ। ਇੱਥੇ ਅਸੀਂ ਲੈਣੇ ਨੇ ਕੁਝ ਸਿਆਲ ਸਰਦੀਆਂ ਵਾਸਤੇ ਕੱਪੜੇ, ਖਾਸ ਕਰ ਮੇਰੇ ਲਈ ਲੈਣੇ ਆ। ਕੋਟ ਜਿਹਾ ਦੇਖਦੇ ਹਾਂ ਜਾਂ ਕੋਈ ਹੁੱਡੀ, ਕੁਝ ਵੀ ਪਸੰਦ ਆਉਂਦਾ ਉਹ ਦੇਖਦੇ ਹਾਂ ਤੇ ਫਿਰ ਦਿਖਾਵਾਂਗੇ ਤੁਹਾਨੂੰ ਘਰੇ ਜਾ ਕੇ ਵੀ ਕੀ ਲੈਤਾ। ਚਲੋ ਜੀ, ਦੇਖਦੇ ਹਾਂ ਫਿਰ ਅੱਗੇ।
ਪ੍ਰਾਈਸ ਇਹਨਾਂ ਲਿਖਿਆ ਹੋਇਆ ਜੀ, ਲੈਸ 1924 MRP ਹੈ, ਲੈਸ ਕੇ 1250 ਹੋ ਗਈ। ਇਹ 1694 MRP, ਲੈਸ ਕੇ 1150 ਹੋ ਗਈ।
ਲਓ ਜੀ, ਕੱਪੜੇ ਅਸੀਂ ਜੋ ਵੀ ਲੈਣਾ ਸੀ ਸਮਾਨ, ਇੱਕ ਦੋ ਚੀਜ਼ਾਂ ਲੈ ਲਈਆਂ ਤੇ ਹੁਣ ਅਸੀਂ ਆਏਂਗੇ ਕਾਰ ਦਾ ਥੋੜ੍ਹਾ ਜਿਹਾ ਡੈਂਟ ਜੇ ਕਢਾਉਣ ਵਾਲੇ ਤੇ, ਤੇ ਇੱਥੇ ਆਏਂਗੇ ਮਿਸਤਰੀ ਕੋਲ, ਉਹ ਕਢਾ ਕੇ ਫਿਰ ਕੁਝ ਥੋੜ੍ਹਾ ਜਿਹਾ ਸਮਾਨ ਹੋਰ ਲੈਣਾ, ਫਿਰ ਅਸੀਂ ਜਾਵਾਂਗੇ ਜੀ ਘਰ ਨੂੰ ਤੇ ਘਰੇ ਜਾ ਕੇ ਤੁਹਾਨੂੰ ਦਿਖਾਵਾਂਗੇ ਵੀ ਅਸੀਂ ਮਤਲਬ ਕੀ ਲੈ ਕੇ ਆਏਂਗੇ, ਸਾਡੇ ਉੱਥੋਂ ਕੀ ਪਸੰਦ ਆਇਆ। ਤੇ ਤੁਸੀਂ ਵੀ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਜਿਹੜਾ ਅਸੀਂ ਕੋਟ ਜਾਂ ਕੋਈ ਕੀ ਕੁਛ ਵੀ ਲੈਤਾ ਹੈ। ਤੇ ਕੋਟੀ ਹੈ ਜਾਂ ਕੋਟ ਹੈ ਜਾਂ ਹੁੱਡੀ ਹੈ, ਤੁਸੀਂ ਕੁਛ ਵੀ ਹੈ। ਲਓ ਜੀ, ਹੁਣ ਆ ਗਏ ਅਸੀਂ ਸਮਾਨ ਲੈਣਾ ਤੇ ਕੁਝ ਸਮਾਰਟ ਪੁਆਇੰਟ ਇੱਥੇ ਤੇ ਕੁਝ ਸਮਾਨ ਜਿਹਾ ਲੈਣਾ ਹੈ, ਲੋਸ਼ਨ ਵਗੈਰਾ ਸਰਦੀਆਂ ਲਈ, ਤੇ ਉਹ ਖਰੀਦ ਦਿਆਂਗੇ ਹੁਣ। ਆ ਜਾ। ਚੱਲ, ਤੇਰੇ ਡੈਡੀ ਦੇ ਪੈਸੇ ਲਵਾਤੇ ਖਾਸੇ। ਕਿੱਦਾਂ ਲਾਏ ਨੇ?
500 ਰੁਪਏ।
ਪਾਪੜ। ਦੇਖੋ, ਮਿਰਚ ਵਾਲੇ ਨੇ, ਆਪਾਂ ਇਹਨੂੰ ਫਰਾਈ ਕਰਕੇ ਖਾਵਾਂਗੇ। ਕਿੰਨੀ ਘੈਂਟ ਚੀਜ਼ ਆ।
ਲਓ ਜੀ, ਮੇਰੇ ਵਾਸਤੇ ਲਿਆਂਦਾ ਜਿਹੜਾ ਸਮਾਨ, ਹੁਣ ਤੁਹਾਨੂੰ ਦਿਖਾਵਾਂਗੇ ਵੀ ਕੀ ਲੈ ਕੇ ਆਇਆ। ਦੱਸਿਓ ਵੀ ਤੁਹਾਨੂੰ ਵਧੀਆ ਲੱਗਿਆ। ਕਰ ਲਈ। ਲਓ ਜੀ, ਦੇਖੋ ਮੇਰੀ ਕੀ ਹੈ ਇਹ?
Sweat shirt.
ਨਾ, ਕੀ ਹੈ?
Sweat shirt.
Sweat shirt. ਮੈਂ ਤਾਂ ਨਾਮ ਵੀ ਭੁੱਲ ਜਾਂਦਾ। ਦੱਸਿਓ ਸਾਰੇ ਵਧੀਆ। ਦੱਸਿਓ ਸਾਰੇ ਵੀ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਜਿਹੜੇ ਪਾਪੜ ਲੈ ਕੇ ਤੇ ਅਸੀਂ ਤਲ ਲਏ ਤੇ ਹੁਣ ਖਾਂਦੇ ਆ ਚਾਹ ਦੇ ਨਾਲ। ਬਹੁਤ ਟੇਸਟੀ ਬਣੇ ਨੇਗੇ, ਬਹੁਤ ਕੁਰਕੁਰੇ ਤੇ ਟੇਸਟੀ ਪਾਪੜ ਨੇ। ਛੋਟੀ ਬਹੁਤ ਹੈ। ਲਓ ਜੀ, ਅੱਜ ਆਪਾਂ ਲੈ ਕੇ ਆਏ ਕਢਾਈ ਵਾਲੇ ਸੂਟ ਫੇਰ। ਇਹ ਹੈ ਜੀ ਗ੍ਰੀਨ ਰੰਗ ਦੇ ਵਿੱਚ, ਉੱਪਰ ਤੱਕ ਕਢਾਈ ਹੈ ਇਹਦੇ ਤੇ ਪੱਲੇ ਤੇ ਕਢਾਈ ਹੈ। ਤੇ ਇਹਦੇ ਨਾਲ ਚੁੰਨੀ ਬਹੁਤ ਸੋਹਣੀ ਜੀ, ਦੇਖੋ ਚੁੰਨੀ ਦੇ ਵਿੱਚ ਵੀ ਇੱਦਾਂ ਸੱਪ ਹੈਗਾ ਤੇ ਡਿਜ਼ਾਈਨ ਹੈ। ਦੇਖੋ ਜੀ, ਬਹੁਤ ਸੋਹਣਾ ਸੂਟ ਹੈਗਾ। ਇੱਕ ਆਹ ਸੂਟ ਹੈ ਜੀ, ਇਹ ਪੀਲੇ ਕਲਰ ਦੇ ਵਿੱਚ ਹੈ। ਇਹਦੇ ਵੀ ਉੱਪਰ ਤੱਕ ਕਢਾਈ ਹੈ, ਬਹੁਤ ਸੋਹਣੀ ਕਢਾਈ ਹੈ ਧਾਗੇ ਦੀ। ਦੇਖੋ ਜੀ, ਤੇ ਨੀਚੇ ਪੱਲੇ ਤੇ ਕਢਾਈ ਹੈ, ਕਢਾਈ ਵਾਲੀ ਚੁੰਨੀ ਹੈ, ਲੈਸ ਲੱਗੇ ਚੁੰਨੀ ਦੇ ਉੱਤੇ। ਬਹੁਤ ਸੋਹਣਾ ਦੁਪੱਟਾ ਇਹਦਾ ਨਾਲ।
ਦੇਖੋ ਜੀ, ਕਢਾਈ ਬਹੁਤ ਸੋਹਣੀ ਕਢਾਈ ਹੋਈ ਹੈ ਗੁੰਦਮੀ। ਇੱਕ ਆਹ ਸੂਟ ਹੈ ਜੀ, ਇਹ ਗੂੜ੍ਹੇ ਪੀਲੇ ਰੰਗ ਦੇ ਵਿੱਚ ਹੈ। ਇਹਦੇ ਵੀ ਦੇਖੋ, ਇਹ ਉੱਪਰ ਤੱਕ ਕਢਾਈ ਹੈਗੀ। ਲੈਂਥ ਕਾਫੀ ਲੰਬੀ ਹੈ ਇਹਦੀ, ਜਿੰਨਾ ਭੈਣਾਂ ਦੇ ਕੱਦ ਲੰਬੇ ਨੇ ਉਹਨਾਂ ਲਈ। ਤੇ ਇਦਾਂ ਸਾਈਡ ਤੇ ਵੱਡੇ ਵੱਡੇ ਫੁੱਲ ਕਢਾਈ ਦੇ। ਦੇਖੋ ਜੀ, ਇੱਕ ਇੱਧਰਲੀ ਸਾਈਡ ਹੈ। ਤੇ ਇਹਦੇ ਨਾਲ ਐਵੇਂ ਦਾ ਦੁਪੱਟਾ ਹੈਗਾ ਜੀ, ਕੱਟ ਵਰਕ ਦਾ, ਤੇ ਕਢਾਈ ਹੋਈ ਹੈ ਦੁਪੱਟੇ ਦੇ ਉੱਤੇ। ਦੇਖੋ ਜੀ। ਤੇ ਲਓ ਜੀ, ਹੁਣ ਆਪਾਂ ਆ ਗਏ ਤੀ ਘਰ, ਚਾਹ ਪਾਣੀ ਪੀ ਲਿਆ। ਤੇ ਹੁਣ ਥੋੜ੍ਹਾ ਜਿਹਾ ਹੋਰ ਕੰਮ ਜਾਣਾ ਆਪਣੇ ਜ਼ਰੂਰੀ, ਉਹ ਤੁਹਾਨੂੰ ਦਿਖਾਵਾਂਗੇ ਕੱਲ੍ਹ ਵਾਲੇ ਬਲੌਗ ਦੇ ਵਿੱਚ ਵੀ ਆਪਾਂ ਕਿੱਥੇ ਗਏ ਤੇ ਕੀ ਕੰਮ ਗਏ ਤੇ। ਤੇ ਅੱਜ ਦਾ ਬਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੇ ਤੁਸੀਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਤੇ ਜੋ ਮੈਂ ਲੈ ਕੇ ਆਇਆ ਗਾ ਕੋਟੀ ਕਹਿ ਲਓ, ਮੈਨੂੰ ਉਹਦਾ ਨਾਂ ਨਹੀਂ ਆਉਂਦਾ, ਤੇ ਉਹਦੇ ਬਾਰੇ ਜ਼ਰੂਰ ਤੁਸੀਂ ਦੱਸਿਓ ਵੀ ਕਿਵੇਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ। ਤੇ ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ। ਚਲੋ ਮਿਲਦੇ ਹਾਂ ਜੀ ਅਗਲੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।